ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਆਪਣਾ ਸਫ਼ਰ ਹੈਗਾ ਜੀ ਸ਼੍ਰੀ ਚਮਕੌਰ ਸਾਹਿਬ ਤੋਂ ਲੈ ਕੇ ਗੁਰਦੁਆਰਾ ਸ਼੍ਰੀ ਮਨੀਕਰਨ ਸਾਹਿਬ ਵੱਲ ਦਾ। ਅਤੇ ਅਸੀਂ ਤਕਰੀਬਨ ਕੀਰਤਪੁਰ ਪਾਰ ਕਰਕੇ ਦੋ ਟਨਲਾਂ ਵੀ ਪਾਰ ਕਰ ਚੁੱਕੇ ਹਾਂ ਜੀ। ਇਹ ਤੀਸਰੀ ਟਨਲ ਹੈ। ਇਸ ਦੀ ਵੀਡੀਓ ਅਸੀਂ ਤਾਂ ਬਣਾਈ ਹੈ ਕਿ ਤੁਹਾਨੂੰ ਸਭ ਨੂੰ ਅੰਦਾਜ਼ਾ ਹੋ ਸਕੇ ਵੀ ਜਿਹੜਾ ਆਪਣਾ ਸਫ਼ਰ ਹੈ ਇਹ ਬਹੁਤ ਜ਼ਿਆਦਾ ਟਨਲਾਂ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਨਜ਼ਦੀਕ ਹੋ ਗਿਆ ਹੈ ਜੀ। ਪਹਿਲਾਂ ਜਿਹੜਾ ਸਫ਼ਰ ਸੀਗਾ ਉਹ ਬਹੁਤ ਜ਼ਿਆਦਾ ਟਾਈਮ ਲੱਗਦਾ ਹੁੰਦਾ ਸੀਗਾ ਜੀ। ਅਸੀਂ ਘੱਟੋ ਘੱਟ 5 ਵਜੇ ਨਿਕਲਦੇ ਸੀ ਤਾਂ ਗੁਰਦੁਆਰਾ ਮੰਡੀ, Gurudwara Sri Guru Gobind singh ji ਮਹਾਰਾਜ ਮੰਡੀ ਵਿਖੇ 1 ਵੱਜ ਜਾਂਦਾ ਸੀਗਾ। ਅਤੇ ਉਹ ਸਫ਼ਰ ਇੰਨਾ ਹੁਣ ਨੇੜੇ ਹੋ ਗਿਆ ਕਿ ਅਸੀਂ ਲੱਗਦਾ ਵੀ ਸਾਨੂੰ ਵੀ ਉੱਥੇ 9 ਜਾਂ 9:30 ਵਜੇ ਪਹੁੰਚ ਜਾਂਗੇ। ਘੱਟੋ ਘੱਟ ਨਹੀਂ ਤਾਂ ਜੀ ਘੱਟੋ ਘੱਟ ਮਤਲਬ 4 ਕੁ ਘੰਟੇ ਦਾ ਫਰਕ ਪੈ ਗਿਆ ਵੀ ਜਿਹੜੀਆਂ ਆਹ ਰਸਤਾ ਇਹਨਾਂ ਨੇ ਬਣਾਇਆ ਨਾ ਟਨਲਾਂ ਵਾਲਾ, ਇਹ ਬਹੁਤ ਜ਼ਿਆਦਾ ਨੇੜੇ ਹੋ ਗਿਆ। ਨਹੀਂ ਉੱਪਰ ਨੂੰ ਘੁੰਮ ਕੇ ਜਾਣਾ ਪੈਂਦਾ ਸੀਗਾ ਪਹਾੜ ਦੇ। ਚਲੋ ਆਓ ਆਪਾਂ ਚੱਲਦੇ ਹਾਂ ਜੀ ਨਾਲ, ਅਤੇ ਨਾਲ ਦੀ ਨਾਲ ਹੀ ਆਪਾਂ ਗੱਲ ਕਰਦੇ ਹਾਂ ਕਿ ਪਹਿਲਾਂ ਅਸੀਂ ਜਾਣਾ ਜੀ ਗੁਰਦੁਆਰਾ ਸਾਹਿਬ ਮੰਡੀ ਵਿਖੇ ਅਤੇ ਉਸ ਤੋਂ ਬਾਅਦ ਜਾਵਾਂਗੇ ਜੀ ਭੁੰਤਰ, ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਅਤੇ ਉਸ ਤੋਂ ਬਾਅਦ ਅਸੀਂ ਜਾਵਾਂਗੇ ਜੀ ਮਨੀਕਰਨ ਸਾਹਿਬ। ਉੱਥੇ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਅਤੇ ਨਾਲ ਦੀ ਨਾਲ ਵੀਡੀਓ ਪਾਈ ਜਾਵਾਂਗੇ ਵੀ ਕਿਆ ਕੁਝ ਹੈਗਾ ਉੱਥੇ ਦੇਖਣ ਨੂੰ। ਹੁਣ ਸਾਨੂੰ ਵੀ ਘੱਟੋ ਘੱਟ 6-7 ਸਾਲ ਹੋ ਗਏ ਜੀ ਆਉਂਦਿਆਂ ਨੂੰ, ਅਤੇ ਸਾਨੂੰ ਕੋਈ ਨਾ ਕੋਈ ਨਵੀਂ ਚੀਜ਼ ਜਿਹੜੀ ਅਸੀਂ ਨਹੀਂ ਦੇਖੀ ਉਹ ਵੇਖਣ ਨੂੰ ਮਿਲ ਜਾਂਦੀ ਹੈ। ਇਹ ਵੀਡੀਓ ਬਣਾਉਣ ਦਾ ਮਕਸਦ ਹੈਗਾ ਜੀ ਵੀ ਜੇ ਕਿਸੇ ਨੇ ਜਾਣਾ ਤਾਂ ਉਹ ਵੀਡੀਓ ਦੇਖ ਕੇ ਜ਼ਰੂਰ ਜਾਇਓ ਵੀ ਕੋਈ ਚੀਜ਼ ਰਹਿ ਨਾ ਜਾਵੇ ਉੱਥੇ ਦੇਖਣ ਨੂੰ। ਅਤੇ ਆਪਾਂ ਗੱਲ ਕਰੀਏ ਵੀ ਇੱਥੋਂ ਦਾ ਜਿਹੜਾ ਮੌਸਮ ਹੈ, ਵਾਤਾਵਰਨ ਹੈ, ਬਹੁਤ ਹੀ ਵਧੀਆ, ਰਸਤੇ ਬਹੁਤ ਵਧੀਆ। ਜਦੋਂ ਤੁਸੀਂ ਆਉਂਦੇ ਹੋ ਤੁਹਾਨੂੰ ਆਪ ਹੀ ਖੁਦ ਨੂੰ ਪਤਾ ਲੱਗ ਜਾਵੇਗਾ ਵੀ ਹਿਮਾਚਲ ਵਾਲਿਆਂ ਦੇ ਰੋਡ ਕਿੰਨੇ ਕੁ ਵਧੀਆ, ਕਿੰਨੀ ਕੁ ਸਹੂਲਤ ਦੇ ਰਹੇ ਨੇ। ਗੱਲਾਂ ਕਰਦੇ ਕਰਦੇ ਜੀ ਆਪਾਂ ਗੁਰਦੁਆਰਾ ਸਾਹਿਬ ਮੰਡੀ ਪਹੁੰਚ ਜਾਵਾਂਗੇ ਅਤੇ ਉਸ ਤੋਂ ਪਹਿਲਾਂ ਆਪਾਂ ਉੱਥੋਂ ਦੇ ਇਤਿਹਾਸ ਬਾਰੇ ਥੋੜ੍ਹੀ ਗੱਲ ਕਰ ਲਈਏ। ਉੱਥੋਂ ਦਾ ਇਤਿਹਾਸ ਕੀ ਕਹਿੰਦਾ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਰਵਾਲਸਰ ਵਿਸਾਖੀ ਦੇ ਮੇਲੇ 'ਤੇ ਜਾ ਕੇ ਉੱਥੋਂ ਦੀ ਧਰਤੀ ਨੂੰ ਭਾਗ ਲਾਏ ਅਤੇ ਇੱਕ ਮਹੀਨਾ ਗੁਰਸਿੱਖੀ ਦਾ ਪ੍ਰਚਾਰ ਕੀਤਾ। ਇਸ ਤੋਂ ਉਪਰੰਤ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਮੁੜ ਅਨੰਦਪੁਰ ਜਾਣਾ ਚਾਹੁੰਦੇ ਸਨ। ਸਵੇਰ ਨੂੰ ਮੰਡੀ ਦਾ ਰਾਜਾ ਸਿੱਧ ਸੈਣ ਆਪਣੇ ਪਰਿਵਾਰ, ਪੁੱਤਰਾਂ ਅਤੇ ਕੁਝ ਕਰਮਚਾਰੀਆਂ ਨਾਲ ਸੋਨੇ ਚਾਂਦੀ ਨਾਲ ਸ਼ਿੰਗਾਰੀ ਹੋਈ ਪਾਲਕੀ ਲੈ ਕੇ ਰਵਾਲਸਰ ਪਹੁੰਚ ਗਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ 'ਤੇ ਨਮਸਕਾਰ ਕਰਕੇ ਬੇਨਤੀ ਕੀਤੀ ਕਿ ਮਹਾਰਾਜ ਜੀ, ਆਪ ਜੀ ਮੰਡੀ ਵਿੱਚ ਚਰਨ ਪਾਓ। ਇੰਨੀ ਨਿਮਰਤਾ, ਪਿਆਰ, ਸਤਿਕਾਰ ਭਾਵਨਾ ਵੇਖ ਕੇ ਗੁਰੂ ਜੀ ਨੇ ਆਪਣੇ ਮੁਖ ਤੋਂ ਫਰਮਾਇਆ, ਸਾਚ ਕਹੋ ਸੁਨ ਲੈ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ ਮੰਡੀ ਦਾ, ਜਿੱਥੇ ਗੁਰੂ ਸਾਹਿਬ ਜੀ ਨੇ ਭਾਗ ਲਾਏ ਹਨ। ਗੁਰੂ ਸਾਹਿਬ ਜੀ ਨੇ ਮੰਡੀ ਜਾਣ ਵਾਸਤੇ ਸਿੰਘਾਂ ਨੂੰ ਹੁਕਮ ਕੀਤਾ। ਮਹਾਰਾਜ ਜੀ ਦੇ ਨਾਲ ਪੰਜ ਪਿਆਰੇ, ਚਾਰੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਗੁਰੂ ਕੇ ਮਹਿਲ ਅਤੇ 500 ਸਿੰਘਾਂ ਦਾ ਜੱਥਾ ਸੀ। ਹੁਕਮ ਸੁਣ ਤਿਆਰੀ ਕੀਤੀ ਗਈ। ਘੋੜਿਆਂ ਉੱਤੇ ਫੌਜਾਂ ਸਵਾਰ ਹੋਈਆਂ, ਨਗਾਰਾ ਵੱਜਿਆ। ਰਾਜੇ ਮਹਾਰਾਜੇ ਹੈਰਾਨ ਹੋ ਗਏ। ਸਿੰਘਾਂ ਨੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਬੁਲਾਏ। ਰਾਜਾ ਸਿੱਧ ਸੈਣ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਆਪ ਪਾਲਕੀ ਵਿੱਚ ਬੈਠੋ ਜੀ। ਗੁਰੂ ਮਹਾਰਾਜ ਜੀ ਪਾਲਕੀ ਵਿੱਚ ਬੈਠੇ ਅਤੇ ਰਾਜੇ, ਉਸ ਦੇ ਤਿੰਨ ਪੁੱਤਰਾਂ ਅਤੇ ਹੋਰ ਪ੍ਰੇਮੀਆਂ ਨੇ ਗੁਰੂ ਮਹਾਰਾਜ ਜੀ ਨੂੰ ਨਮਸਕਾਰਾਂ ਕੀਤੀਆਂ। ਰਾਜਾ ਅਤੇ ਉਸ ਦੇ ਪੁੱਤਰਾਂ ਨੇ ਪਾਲਕੀ ਨੂੰ ਆਪ ਮੋਢਿਆਂ ਉੱਤੇ ਚੁੱਕਿਆ ਅਤੇ ਸਤਿਨਾਮ ਸ੍ਰੀ ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਚਾਲੇ ਪਾਏ। ਰਾਜੇ ਤੇ ਉਸ ਦੇ ਪੁੱਤਰਾਂ ਦੇ ਮੋਢਿਆਂ ਤੋਂ ਪਾਲਕੀ 1.5 ਗਿੱਠ ਉੱਪਰ ਸਫ਼ਰ ਕਰ ਰਹੀ ਸੀ। ਉੱਪਰ ਉੱਪਰ ਸਫ਼ਰ ਕਰਦੀ ਹੋਈ ਪਾਲਕੀ ਮੰਡੀ ਪਹੁੰਚੀ। ਰਾਜ ਮਹਿਲਾਂ ਵਿੱਚ ਉਤਾਰਾ ਕਰਵਾਇਆ ਗਿਆ ਅਤੇ ਗੁਰੂ ਸਾਹਿਬ ਜੀ ਨੇ 2 ਦਿਨ ਰਾਜ ਮਹਿਲਾਂ ਵਿੱਚ ਵਿਸ਼ਰਾਮ ਕੀਤਾ। ਉਸ ਸਥਾਨ ਦਾ ਨਾਮ ਦਮਦਮਾ ਸਾਹਿਬ ਰੱਖਿਆ ਗਿਆ। ਉਹ ਸਥਾਨ ਰਾਜ ਮਹਿਲ ਵਿੱਚ ਹੀ ਸਥਾਪਿਤ ਹੈ ਜੀ। ਗੁਰੂ ਜੀ ਨੇ ਇਸ ਤੋਂ ਉਪਰੰਤ ਮੰਡੀ ਦੇ ਚਾਰੇ ਪਾਸੇ ਘੁੰਮਣਾ ਕੀਤਾ ਅਤੇ ਪੂਰਬ ਦੇ ਚੜ੍ਹਦੇ ਪਾਸੇ ਸਿੰਘਾਂ ਸਮੇਤ ਡੇਰਾ ਕੀਤਾ। ਇਸ ਸਥਾਨ 'ਤੇ ਗੁਰੂ ਜੀ ਨੇ 6 ਮਹੀਨੇ 18 ਦਿਨ ਵਿਸ਼ਰਾਮ ਕੀਤਾ। ਇਸ ਸਮੇਂ ਦੌਰਾਨ ਗੁਰੂ ਜੀ ਨੇ ਕਈ ਬਖਸ਼ਿਸ਼ਾਂ ਕੀਤੀਆਂ। ਇਲਾਕੇ ਦੇ ਇਰਦ ਗਿਰਦ ਗੁਰੂ ਜੀ ਚਰਨ ਪਾਉਂਦੇ ਰਹੇ। ਕਈਆਂ ਜੀਵਾਂ ਦਾ ਉਧਾਰ ਕੀਤਾ, ਗੁਰਸਿੱਖੀ ਦਾ ਪ੍ਰਚਾਰ ਕੀਤਾ। ਗੁਰੂ ਜੀ ਅਨੰਦਪੁਰ ਸਾਹਿਬ ਵਾਪਸ ਜਾਣਾ ਚਾਹੁੰਦੇ ਸਨ ਤਾਂ ਇੱਕ ਸ਼ਰਧਾਲੂ ਨੇ ਗੁਰੂ ਸਾਹਿਬ ਜੀ ਨੂੰ ਇੱਕ ਰਫਲ ਭੇਟ ਕੀਤੀ। ਗੁਰੂ ਜੀ ਰਾਜੇ ਦੇ ਦਿਲ ਦੀ ਭਾਵਨਾ ਨੂੰ ਜਾਣਦੇ ਸੀ, ਤਾਂ ਗੁਰੂ ਜੀ ਨੇ ਰਫਲ ਚਲਾਉਣ ਵਾਸਤੇ ਬਿਆਸ ਦਰਿਆ ਵਿੱਚ ਮਿੱਟੀ ਦੀ ਹਾਂਡੀ ਛੱਡੀ ਅਤੇ ਨਿਸ਼ਾਨਾ ਲਗਾਉਣ ਲੱਗੇ। ਰਾਜਾ ਸਿੱਧ ਸੈਣ ਨੇ ਬੇਨਤੀ ਕੀਤੀ ਕਿ ਮਹਾਰਾਜ, ਆਪ ਜੀ ਦੇ ਜਾਣ ਤੋਂ ਬਾਅਦ ਮੇਰਾ ਕੀ ਬਣੇਗਾ? ਮੇਰੇ ਉੱਤੇ ਔਰੰਗਜ਼ੇਬ ਜ਼ੁਲਮ ਕਰੇਗਾ। ਗੁਰੂ ਜੀ ਨੇ ਰਫਲ ਦਾ ਨਿਸ਼ਾਨਾ ਹਾਂਡੀ 'ਤੇ ਲਾਇਆ। ਹਾਂਡੀ ਛਲਣੀ ਛਲਣੀ ਹੋ ਗਈ, ਟੁੱਟੀ ਨਹੀਂ, ਘੁੰਮਦੀ ਹੋਈ ਪਾਣੀ ਵਿੱਚ ਉਲਟ ਗਈ। ਤਾਂ ਗੁਰੂ ਜੀ ਨੇ ਇਹ ਬਖਸ਼ਿਸ਼ ਕੀਤੀ, ਰਾਜਾ ਜੈਸੇ ਬਚੀ ਹੈ ਹਾਂਡੀ, ਤੈਸੇ ਬਚੇਗੀ ਤੇਰੀ ਮਾਂਡੀ। ਜੋ ਮਾਂਡੀ ਕੋ ਲੂਟੇਂਗੇ, ਅਸਮਾਨੀ ਗੋਲੇ ਛੂਟੇਂਗੇ। ਇਹ ਵਰ ਗੁਰੂ ਜੀ ਨੇ ਸਿੱਧ ਸੈਣ ਨੂੰ ਬਖਸ਼ਿਆ ਸੀ। ਇੱਥੇ ਗੁਰੂ ਸਾਹਿਬ ਜੀ ਦੀਆਂ ਪੰਜ ਨਿਸ਼ਾਨੀਆਂ ਅੱਜ ਵੀ ਮੌਜੂਦ ਹਨ। ਰਬਾਬ ਸਾਹਿਬ ਲੰਬਾਈ ਘੱਟੋ ਘੱਟ 4 ਫੁੱਟ ਹੈ ਜੀ। ਅਤੇ ਸਾਹਮਣੇ ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ ਪਲੰਘ ਸਾਹਿਬ, ਤਲਾਈ ਸਾਹਿਬ, ਇਹ ਵੀ ਗੁਰੂ ਸਾਹਿਬ ਜੀ ਦੀਆਂ ਨਿਸ਼ਾਨੀਆਂ ਹਨ, ਜਿਨ੍ਹਾਂ ਦੀ ਲੰਬਾਈ 6 ਫੁੱਟ 2 ਇੰਚ, ਚੌੜਾਈ 3 ਫੁੱਟ 10 ਇੰਚ ਹੈ ਜੀ। ਜਿਹੜੇ ਪਲੰਘ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਪਲੰਘ ਸਾਹਿਬ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਹੀ ਹੈ ਜੀ। ਅਤੇ ਇਹ ਉਹ ਰਫਲ ਹੈ ਜੀ ਜਿਹੜੀ ਇੱਕ ਸ਼ਰਧਾਲੂ ਨੇ ਗੁਰੂ ਸਾਹਿਬ ਜੀ ਨੂੰ ਭੇਂਟ ਕੀਤੀ ਸੀ, ਜਿਸ ਨਾਲ ਗੁਰੂ ਸਾਹਿਬ ਜੀ ਨੇ ਹਾਂਡੀ 'ਤੇ ਨਿਸ਼ਾਨਾ ਲਗਾ ਕੇ ਮੰਡੀ ਦੇ ਰਾਜੇ ਸਿੱਧ ਸੈਣ ਨੂੰ ਵਰ ਦਿੱਤਾ ਸੀਗਾ। ਇਹ ਕੂਪੀ ਹੈ ਜੀ, ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਬਰੂਦ, ਇਹਦੇ ਨਾਲ ਬਰੂਦ ਭਰਿਆ ਜਾਂਦਾ ਜੀ ਬੰਦੂਕ ਵਿੱਚ। ਅਤੇ ਇਸ ਰਾਈਫਲ ਦਾ ਵਜ਼ਨ ਘੱਟੋ ਘੱਟ 18 ਕਿੱਲੋ ਹੈ ਜੀ ਅਤੇ ਲੰਬਾਈ 7 ਫੁੱਟ 4 ਇੰਚ ਹੈ ਜੀ। ਇਹ ਸਨ ਗੁਰੂ ਸਾਹਿਬ ਜੀ ਦੀਆਂ ਉਹ ਨਿਸ਼ਾਨੀਆਂ ਜੋ ਕਿ ਗੁਰਦੁਆਰਾ ਕਮੇਟੀ ਨੇ ਬਹੁਤ ਹੀ ਸੰਭਾਲ ਕੇ ਰੱਖੀਆਂ ਹੋਈਆਂ ਹਨ। ਜਦੋਂ ਵੀ ਸੰਗਤ ਜੀ ਤੁਸੀਂ ਮਨੀਕਰਨ ਸਾਹਿਬ ਆਉਂਦੇ ਹੋ ਤਾਂ ਇਸ ਸਥਾਨ 'ਤੇ ਜ਼ਰੂਰ ਰੁਕ ਕੇ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।